ਦੇਖੋ, ਇੱਕ ਬੜਾ ਕਲਾਸਿਕ ਕੇਸ ਆ ਆਫ ਐਕਸਟ੍ਰੀਮ ਪੋਲੀਟੀਕਲ ਵੈਂਡੇਟਾ, ਜਿੱਦਾਂ ਕਹਿੰਦੇ ਕਿ ਕਿਸੇ ਨੂੰ ਚੁਣ ਚੁਣ ਕੇ ਪੁਲਿਸ ਦੇ ਜ਼ਬਰ ਦਾ ਤੇ ਸਿਆਸੀ ਜ਼ਬਰ ਦਾ ਸ਼ਿਕਾਰ ਬਣਾਇਆ ਗਿਆ। ਅੱਜ ਉਹਦਾ ਉਦਾਹਰਨ ਪੰਜਾਬ ਦੇ ਲੋਕਾਂ ਦੀ ਕਚਹਿਰੀ ਵਿੱਚ ਮੈਂ ਪੇਸ਼ ਕਰਨ ਵਾਸਤੇ ਆਇਆ। ਇਸ ਵਕਤ ਅਸੀਂ ਸੁਨਾਮ ਸ਼ਹਿਰ 'ਚ ਬੈਠੇ ਹਾਂ, ਕਿਉਂਕਿ ਅਟਲ ਔਰ ਬੜੇ ਮਜ਼ਬੂਤੀ ਨਾਲ ਖੜਾ ਸੀਗਾ, ਇਸ ਲਈ ਅ, ਪਿਛਲੇ ਸਾਲ ਦੇ ਅੱਠਵੇਂ ਮਹੀਨੇ ਦੇ ਵਿੱਚ, ਆ ਮੇਰੇ ਕੋਲ ਸਾਰੇ ਡਾਕੂਮੈਂਟਸ ਨੇ, ਮੈਂ ਬਗੈਰ ਡਾਕੂਮੈਂਟ ਤੋਂ ਕੋਈ ਗੱਲ ਨਹੀਂ ਕਰ ਰਿਹਾ। ਪਿਛਲੇ ਸਾਲ ਦੇ ਅੱਠਵੇਂ ਮਹੀਨੇ 'ਚ ਇੱਕ ਫਰਜ਼ੀ ਕੰਪਲੇਂਟ ਪ੍ਰੋਕਿਉਰ ਕੀਤੀ ਅਮਨ ਅਰੋੜਾ ਨੇ ਔਰ ਉਸ ਵਕਤ ਦੇ ਡੀਐਸਪੀ ਭਰਪੂਰ ਸਿੰਘ ਨੇ। ਆ ਮੇਰੇ ਖੱਬੇ ਪਾਸੇ ਅ, ਸਾਡੀ ਅ, ਬੇ- ਬੱਚੀ ਬੈਠੀ ਆ ਅਵਰਿੰਦਰ ਕੌਰ। ਇਹਨੂੰ ਪ੍ਰੈਸ਼ਰਾਈਜ਼ ਕਰਕੇ ਇਹਦੇ ਕੋਲੋਂ ਇੱਕ ਪਹਿਲਾਂ ਫਾਲਸ ਕੰਪਲੇਂਟ ਲਈ ਗਈ ਹੈ, ਝੂਠੀ ਸ਼ਿਕਾਇਤ ਕਿ ਸੁੱਖੀ ਜਿੰਮ ਵਾਲੇ ਨੇ ਮੇਰੇ ਨਾਲ ਦੁਰਵਿਵਹਾਰ ਕੀਤਾ, ਮੇਰੇ ਨਾਲ ਅ, ਧੱਕਾ ਕੀਤਾ, ਔਰ ਸੁੱਖੀ ਜਿੰਮ ਵਾਲੇ ਨੂੰ ਉਸ ਆਧਾਰ ਦੇ ਉੱਤੇ ਕਾਉਂਸਲਰ ਨੂੰ, ਇਲੈਕਟਿਡ ਬੰਦੇ ਨੂੰ ਚੱਕ ਕੇ ਤੇ ਅਰੈਸਟ ਪਾਤੀ ਤਿੰਨ ਸੌ ਛਿਹੱਤਰ ਧਾਰਾ ਐਨ ਲਾ ਕੇ, ਆਰਮਜ਼ ਐਕਟ। ਇਹਦੀ ਘਰ ਵਾਲੀ ਨੂੰ ਸਪੇਅਰ ਨਹੀਂ ਕੀਤਾ, ਉਹਨੂੰ ਵੀ ਵਿੱਚ ਨਾਲ ਨਾਮਜ਼ਦ ਕਰ ਦਿੱਤਾ ਔਰ ਇਹਨੂੰ ਅਰੈਸਟ ਕਰਕੇ ਸੰਗਰੂਰ ਦੀ ਜੇਲ੍ਹ ਵਿੱਚ ਭੇਜਤਾ। ਥੋੜੀ ਦੇਰ ਬਾਅਦ ਜਦੋਂ ਅਕਸਰ ਹਰ ਜਿਹੜਾ ਸੱਚਾ ਵਿਅਕਤੀ ਉਹਦੀ ਆਤਮਾ ਨੂੰ ਅਹਿਸਾਸ ਹੁੰਦਾ ਵਾ, ਤੇ ਅਵਰਿੰਦਰ ਕੌਰ ਨੇ ਜਾ ਕੇ ਪੰਦਰਾਂ ਕੁ ਦਿਨ ਤੋਂ ਬਾਅਦ ਹੀ ਇਹਨਾਂ ਨੇ ਆਪਣਾ ਬਿਆਨ ਰਿਕਾਰਡ ਕਰਾਇਆ ਕਿ ਇਹ ਜਿਹੜੀ ਕੰਪਲੇਂਟ ਆ, ਇਹ ਅਮਨ ਅਰੋੜਾ ਤੇ ਡੀਐਸਪੀ ਨੇ ਮੇਰੇ ਕੋਲੋਂ ਪ੍ਰੋਕਿਉਰ ਕੀਤੀ ਆ, ਮਤਲਬ ਮੇਰੇ ਕੋਲੋਂ ਮੈਨੂੰ ਅਹ, ਬੁਲਾ ਕੇ ਤੇ ਮੇਰੇ ਕੋਲੋਂ ਇਹ ਇਹ ਲਈ ਗਈ ਆ। ਔਰ ਉੱਥੋਂ ਫਿਰ ਪ੍ਰਕਿਰਿਆ ਸ਼ੁਰੂ ਹੋ ਗਈ। ਅਲਟੀਮੇਟਲੀ ਹਾਈ ਕੋਰਟ ਵਿੱਚ ਜਾ ਕੇ ਇਹ ਸਾਰਾ ਜਿਹੜਾ ਸੁੱਖੀ ਜਿੰਮ ਵਾਲੇ ਤੇ ਮੁਕੱਦਮਾ ਬਣਿਆ ਸੀ ਤਿੰਨ ਸੌ ਛਿਹੱਤਰ ਦਾ, ਡੇਂਜਰਸ ਲਾਈਫ ਥ੍ਰੈਟਨਿੰਗ, ਉਹ ਮੁਕੱਦਮਾ ਜਿਹੜਾ ਹੈਗਾ ਉਹ ਕੁਐਸ਼ ਹੋਇਆ ਵਾ। ਹੁਣ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਕੋਈ ਯਾਰ ਜ਼ੁਲਮ ਦੀ ਕੋਈ ਇੰਤਹਾ ਹੁੰਦੀ ਆ। ਤੁਸੀਂ ਲੋਕਾਂ ਨੂੰ, ਮੇਰੇ ਵਰਗੇ ਬੰਦੇ ਨੂੰ ਐਨਡੀਪੀਐਸ ਵਿੱਚ ਨਾਮਜ਼ਦ ਕੀਤਾ, ਚਾਰ ਮਹੀਨੇ ਮੈਨੂੰ ਅੰਦਰ ਰੱਖਿਆ, ਜਦੋਂ ਜ਼ਮਾਨਤ ਹੋ ਰਹੀ ਸੀ ਕਿ ਇੱਕ ਪਰਚਾ ਹੋਰ ਕਰਤਾ ਤੜਕੇ ਤਿੰਨ ਵਜੇ ਸੁਭਾਨਪੁਰ ਪੁਲਿਸ ਸਟੇਸ਼ਨ 'ਚ। ਚਲੋ ਮੈਂ ਤਾਂ ਤੁਹਾਡਾ ਇੱਕ ਕੱਟੜ ਅਹ, ਕਹਿ ਲਓ ਕਿ ਤੁਹਾਨੂੰ ਤੁਹਾਡੀਆਂ ਨੀਤੀਆਂ ਦਾ ਵਿਰੋਧ ਕਰਨ ਵਾਲਾ, ਵਿਧਾਨ ਸਭਾ ਦੇ ਅੰਦਰ ਤੁਹਾਨੂੰ ਚੁੱਭਦਾ ਸੀਗਾ, ਪਰ ਤੁਹਾਡੀ ਤੁਸੀਂ ਇੰਨੇ ਗਿਰ ਗਏ ਹੋ ਕਿ ਤੁਸੀਂ ਕਾਉਂਸਲਰ ਤੇ ਸਰਪੰਚ ਲੈਵਲ ਦੇ ਲੋਕਾਂ ਨੂੰ ਵੀ ਨਹੀਂ ਛੱਡਦੇ। ਆ ਤੁਹਾਡੇ ਸਾਹਮਣੇ ਬੈਠਾ, ਇੱਧਰ ਮੇਰੇ ਕੋਲ ਬੈਠੇ ਨੇ ਸੱਜੇ ਪਾਸੇ ਜਸਵਿੰਦਰ ਸਿੰਘ ਧੀਮਾਨ, ਜਿਹੜੇ ਇਲੈਕਸ਼ਨ ਲੜੇ ਨੇ ਕਾਂਗਰਸ ਦੇ ਪਾਰਟੀ ਵੱਲੋਂ। ਅੱਜ ਇੱਕ ਐਮਸੀ ਨੂੰ ਵੈਂਜੈਂਸ, ਪੋਲੀਟੀਕਲ ਵੈਂਡੇਟਾ ਔਰ ਮਿੱਥ ਕੇ ਝੂਠਾ। ਕੀ ਪੰਜਾਬ ਦੀ ਪੁਲਿਸ ਇਸ ਕੰਮ ਵਾਸਤੇ ਰੱਖੀ ਹੋਈ ਆ? ਕੀ ਪੰਜਾਬ ਦੀ ਪੁਲਿਸ ਦਾ ਕੰਮ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਕਿ ਐਮਸੀਆਂ ਨੂੰ, ਸਰਪੰਚਾਂ ਨੂੰ, ਖਹਿਰੇ ਨੂੰ ਚੱਕ ਕੇ ਠੋਕਣਾ, ਜੇਲ੍ਹਾਂ ਸੁੱਟਣਾ, ਝੂਠੇ ਪਰਚੇ ਦਰਜ ਕਰਨੇ? ਆਹ ਤਾਂ ਇਹਨਾਂ ਦੇ ਹਾਲਾਤ ਹੈ। ਤਾਈਓ ਹੁਣ ਉਸ ਦਾ ਖਮਿਆਜ਼ਾ ਇਹਨਾਂ ਦੇ ਭੁਗਤ ਰਹੇ ਨੇ ਕੇਜਰੀਵਾਲ ਸਾਹਿਬ, ਕਿਉਂਕਿ ਪੰਜਾਬੀ ਦੀ ਸਾਦੀ ਜਿਹੀ ਕਹਾਵਤ ਮੈਂ ਪਹਿਲਾਂ ਵੀ ਕਹੀ ਆ ਕਿ ਜਿਹੜਾ ਟੋਆ ਤੁਸੀਂ ਕਿਸੇ ਹੋਰ ਲਈ ਪੁੱਟਦੇ ਹੋ, ਤੁਸੀਂ ਉਹਦੇ ਵਿੱਚ ਹੀ ਡਿੱਗਦੇ ਹੋ। ਜੋ ਬੀਜ।
ਜੋ ਹੁਣ ਸੱਚ ਦੀ ਕਾਰਵਾਈ ਹੋਣੀ, ਝੂਠੀ ਕਾਰਵਾਈ ਨਹੀਂ ਹੋਣੀ, ਕਿਉਂਕਿ ਕਿਸੇ ਦੇ ਖਿਲਾਫ ਕੋਈ ਫਾਲਸ ਐਵੀਡੈਂਸ ਕ੍ਰੀਏਟ ਕਰਨਾ, ਕਿਸੇ ਦੇ ਖਿਲਾਫ ਕੋਈ ਝੂਠਾ ਮੁਕੱਦਮਾ ਦਰਜ ਕਰਨਾ, you are liable liable to be punished under the same offences. ਜਿੱਦਾਂ ਮੇਰੇ ਖਿਲਾਫ ਝੂਠਾ ਐਨਡੀਪੀਐਸ ਦਾ ਕੇਸ ਹੋਇਆ, ਜਿਨ੍ਹਾਂ ਨੇ ਬਣਵਾਇਆ ਹੋਊਗਾ, ਸਮਾਂ ਆਉਣ ਤੇ ਉਲਟਾ ਐਨਡੀਪੀਐਸ ਦੇ ਕੇਸਸ ਦੇ ਤਹਿਤ ਉਹਨਾਂ ਦੀ ਟ੍ਰਾਇਲ ਹੋਣੀ ਹੈ। ਅੱਜ ਤਾਂ ਤੁਸੀਂ ਸਮਝਦੇ ਕਿ ਸਰਕਾਰ ਆ, ਸਾਨੂੰ ਕੋਈ ਨਹੀਂ ਛੇੜ ਸਕਦਾ। ਜਿਹੜੇ ਧਾਰਾਵਾਂ ਦੇ ਵਿੱਚ ਇਹਨੂੰ ਨਾਮਜ਼ਦ ਕੀਤਾ ਗਿਆ, ਉਹਨਾਂ ਹੀ ਧਾਰਾਵਾਂ ਦੇ ਵਿੱਚ ਉਹਨਾਂ ਉਹੀ ਸੈਕਸ਼ਨਸ ਲਾ ਕੇ ਉਹਨਾਂ ਦੀ ਟ੍ਰਾਇਲ ਕੀਤੀ ਜਾਣੀ ਆ ਔਰ ਇਹਦੀ ਸਜ਼ਾ ਜਿਹੜੀ ਆ ਉਹਨਾਂ ਲੋਕਾਂ ਨੂੰ ਮਿਲੇਗੀ। ਪਰ ਇਮਤਿਹਾਨ ਅੱਜ ਭਗਵੰਤ ਮਾਨ ਜਿਹੜਾ ਕੋਠਿਆਂ ਤੇ ਚੜ੍ਹ ਕੇ ਕਹਿੰਦੇ ਨੇ ਅਸੀਂ ਰੰਗਲਾ ਪੰਜਾਬ ਬਣਾਤਾ, ਆਹ ਰੰਗਲਾ ਪੰਜਾਬ ਹੁੰਦਾ ਯਾਰ? ਔਰਤਾਂ ਨੂੰ ਤੁਸੀਂ ਵਰਤ ਰਹੇ ਹੋ, ਇੱਕ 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 ਆਪਣੇ ਪੰਜਾਬ ਦੀ ਔਰਤ ਨੂੰ ਵਰਤ ਕੇ ਝੂਠਾ ਬਿਆਨ ਦਵਾ ਰਹੇ ਹੋ, ਉਹ ਤੇ ਪ੍ਰੈਸ਼ਰਾਈਜ਼ ਕਰ ਰਹੇ ਹੋ। ਕੀ ਇਹ ਰੰਗਲਾ ਪੰਜਾਬ ਹੈ? ਇਹ ਕਾਉਂਸਲਰ ਨੂੰ ਚੱਕ ਕੇ ਰੇਪ ਦੇ ਪਰਚੇ ਦੇ ਅੰਦਰ ਕਰ ਦਿੱਤਾ, ਕੀ ਇਹ ਰੰਗਲਾ ਪੰਜਾਬ ਹੈ? ਇਸ ਕਰਕੇ ਅੱਜ ਅਸੀਂ ਤੁਹਾਡੇ ਦਰਮਿਆਨ ਤੁਹਾਡੇ ਕੋਲ ਹਾਜ਼ਰ ਹੋਏ ਸੀਗੇ। ਤੁਹਾਡਾ ਮੀਡੀਆ ਦਾ ਵਿਸ਼ੇਸ਼ ਤੌਰ ਤੇ ਸਾਡੇ ਨਾਲ ਜੁੜਨ ਲਈ ਧੰਨਵਾਦ। ਤੁਸੀਂ ਤੁਹਾਡੇ ਜ਼ਰੀਏ ਸਾਡੀ ਆਵਾਜ਼ ਪਹੁੰਚਦੀ, ਨਹੀਂ ਤਾਂ ਮਾਫ ਕਰਨਾ, ਮੀਡੀਆ ਵੀ ਸਾਰਾ ਜਿਹੜਾ ਉਹ ਇਹਨਾਂ ਨੇ ਦਬਾਇਆ ਹੋਇਆ ਵਾ ਔਰ ਕਿਤੇ ਵੀ ਕੋਈ ਇਨਸਾਫ ਪਸੰਦੀ ਦੀ ਆਵਾਜ਼ ਆਉਣ ਨਹੀਂ ਦਿੰਦੇ।
ਤੁਸੀਂ ਕਿਹਾ ਜੀ ਜੇਕਰ ਸਰਕਾਰ ਨਹੀਂ ਕੁਝ ਕਰਦੀ ਤਾਂ ਤੁਸੀਂ ਆਪਣੇ ਲੈਵਲ ਤੇ ਕਿੱਥੇ ਤੱਕ ਜਾਓਗੇ?
ਇੱਕ ਤਾਂ ਰਾਹ ਇਹਨਾਂ ਦੇ ਕੋਲ ਹੁਣੇ ਇਮੀਡੀਏਟਲੀ ਹੈਗਾ ਤੇ ਇਹ ਕਿ ਦਰਵਾਜ਼ਾ ਖੜਕਾਉਣਗੇ ਕੋਰਟ ਦਾ, ਤਾਂ ਕਿ ਇੱਕ ਫੇਅਰ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਦੀ ਅਦਰ ਆਪਸ਼ਨ is ਕਿ ਮੈਂ ਕਿਹਾ ਕਿ ਰਾਜ ਸਦਾ ਨਹੀਂ ਰਹਿੰਦਾ, ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਈਸ਼ਵਰ ਅੱਲਾ ਜਿੱਦਣ ਸਾਡਾ ਟਾਈਮ ਲੈ ਕੇ ਆਵੇਗਾ, ਜਿੰਨੇ ਵੈਂਡੇਟਾ ਦੇ ਕੇਸਸ ਹੋਏ ਨੇ ਸਰਪੰਚਾਂ ਦੇ ਖਿਲਾਫ, ਕਾਉਂਸਲਰਾਂ ਦੇ ਖਿਲਾਫ ਜਾਂ ਹੋਰ ਆਗੂਆਂ ਦੇ ਖਿਲਾਫ, ਇਹਨਾਂ ਸਾਰਿਆਂ ਦੀ ਇੱਕ ਜਾਂਚ ਕਰਵਾਈ ਜਾਏਗੀ। ਤੁਹਾਨੂੰ ਯਾਦ ਹੋਵੇਗਾ ਜਦੋਂ ਅਮਰਿੰਦਰ ਸਿੰਘ ਦੀ ਗਵਰਨਮੈਂਟ ਬਣੀ ਸੀਗੀ ਦੋ ਹਜ਼ਾਰ ਤੇ ਸਤਾਰਾਂ ਦੇ ਵਿੱਚ, ਜਸਟਿਸ ਮਹਿਤਾਬ ਸਿੰਘ ਕਮਿਸ਼ਨ ਬਣਾਇਆ ਗਿਆ ਸੀਗਾ। ਇਸ ਤਰ੍ਹਾਂ ਦਾ ਇੱਕ ਕਮਿਸ਼ਨ ਪੰਜਾਬ ਦੇ ਵਿੱਚ ਕਿਸੇ ਅੱਛੇ ਹੋਣਹਾਰ ਇਨਸਾਫ ਪਸੰਦ ਰਿਟਾਇਰਡ ਜੱਜ ਦਾ ਬਣਾਇਆ ਜਾਵੇਗਾ। ਸਾਰੇ ਪੰਜਾਬ ਦੇ ਲੋਕਾਂ ਦਾ ਡਾਟਾ ਇਕੱਠਾ ਕੀਤਾ ਜਾਵੇਗਾ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਮੁਕੱਦਮੇ ਝੂਠੇ ਦਰਜ ਹੋਏ ਨੇ, ਉਹ ਸਾਰਾ ਰੀ ਇਨਕੁਆਇਰ ਹੋਊਗਾ ਔਰ ਜਿਹੜੇ ਅਫਸਰ ਤੇ ਪੋਲੀਟੀਕਲ ਆਦਮੀ ਝੂਠੇ ਪਾਏ ਜਾਣਗੇ, they will have to face they will have to face legal action in all those cases.
ਇਹ ਤੁਹਾਡੀਆਂ ਵੀ ਅਟਕਲਾਂ ਲਗਾਈਆਂ ਜਾ ਰਹੀਆਂ ਨੇ ਲੋਕ ਸਭਾ ਸੰਗਰੂਰ ਦੇ ਵਿੱਚ ਚੋਣ ਲੜਨ ਦੀਆਂ। ਅੱਜ ਲੱਗਦਾ ਮੀਟਿੰਗ ਹੰਗਾਮੀ ਜਿਹੀ ਲੱਗਦੀ ਹੈ ਜੀ ਥੋੜ੍ਹਾ ਜਿਹਾ ਇਹਦੇ ਬਾਰੇ।
ਦੇਖੋ, ਅੱਜ ਤਾਂ ਮੈਂ ਬਿਲਕੁਲ ਇੱਕ ਇਨਸਾਨੀ ਨਾਤੇ ਜਿਹੜੇ ਐਡੇ ਸ਼ਰਾਬ ਘੁਟਾਲੇ ਦੇ, ਸ਼ਰਾਬ ਮਾਫੀਆ ਦੇ ਸ਼ਿਕਾਰ ਹੋਏ ਨੇ, ਉਹਨਾਂ ਪਰਿਵਾਰਾਂ ਨਾਲ ਹਮਦਰਦੀ ਕਰਨ ਪਹੁੰਚਿਆ ਸੀਗਾ। ਇੱਕ ਪਿੰਡ ਦੇ ਬਾਰਾਂ ਮਰ ਗਏ, ਟਿੱਬੀ ਰਵਿਦਾਸ, ਔਰ ਗਰੀਬ ਆਦਮੀ ਨੇ, ਅੱਤ ਗਰੀਬ, ਪਤਾ ਨਹੀਂ ਵਿਚਾਰੇ ਹੋਰ ਕਿੱਥੇ ਫਿਰਦੇ ਨੇ, ਕਿੰਨੇ ਬਿਮਾਰ ਨੇ, ਕਿੰਨੇ ਹਸਪਤਾਲਾਂ ਤੇ ਨੇ। ਕੱਲ ਤੱਕ ਇੱਕੀ ਮੌਤਾਂ ਹੋ ਚੁੱਕੀਆਂ ਸੀਗੀਆਂ। ਪੰਜ ਦਿਨ ਬਾਅਦ ਪੰਜ ਦਿਨ ਬਾਅਦ ਚੀਫ ਮਿਨਿਸਟਰ ਅੱਜ ਆ ਰਿਹਾ ਉੱਥੇ ਗੁਜਰਾ ਪਿੰਡ ਵਿੱਚ। ਔਰ ਕੱਲ ਜਿਹੜਾ ਅਮਨ ਅਰੋੜੇ ਦਾ ਬਿਆਨ ਸੀ, it was extremely extremely saddening, ਮੰਦਭਾਗਾ, ਇੱਕ ਮੂਰਖ ਵਾਲਾ ਬਿਆਨ ਕਿ ਜਿਹੜੇ ਤੁਸੀਂ ਮਰੇ ਹੋ ਆ ਸ਼ਰਾਬ ਦੇ ਸ਼ਿਕਾਰ ਹੋ ਕੇ, ਤੁਸੀਂ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਕਿਉਂਕਿ ਤੁਸੀਂ ਸ਼ਰਾਬ ਕਿਸੇ ਮਨਜ਼ੂਰਸ਼ੁਦਾ ਠੇਕੇ ਤੋਂ ਤਾਂ ਖਰੀਦੀ ਨਹੀਂ ਗੀ। ਇਹਦਾ ਮਤਲਬ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਕੋਈ ਵਿਅਕਤੀ ਕਿਸੇ ਤਰ੍ਹਾਂ ਦੇ ਨਸ਼ੇ ਦਾ ਸ਼ਿਕਾਰ ਹੋ ਕੇ ਮਰੇਗਾ, ਸਰਕਾਰ ਆਪਣਾ ਪੱਲਾ ਝਾੜ ਲਵੇਗੀ, ਸਰਕਾਰ ਦੀ ਕੋਈ ਰਿਸਪੌਂਸਿਬਿਲਿਟੀ ਨਹੀਂ ਗੀ।
ਜਿੰਨੇ ਡਰੱਗਸ ਨਾਲ ਮੌਤਾਂ ਹੋਈਆਂ, ਕੀ ਉਹ ਮਨਜ਼ੂਰਸ਼ੁਦਾ ਠੇਕਿਆਂ ਤੋਂ ਮਿਲਦਾ ਚਿੱਟਾ? ਅੱਜ ਵੀ ਮਿਲ ਰਿਹਾ, ਸੁਨਾਮ ਦੇ ਵਿੱਚ ਵੀ ਮਿਲ ਰਿਹਾ, ਜਾਂ ਹੋਰ ਹੈਰੋਇਨ ਜਾਂ ਹੋਰ ਜਿਹੜਾ ਕੈਮੀਕਲ ਨਸ਼ਾ, ਕੀ ਉਹ ਮਨਜ਼ੂਰਸ਼ੁਦਾ ਠੇਕੇ ਖੁੱਲੇ ਹੋਏ ਨੇ? ਇਸ ਲਈ ਅਮਨ ਅਰੋੜੇ ਨੂੰ ਮੈਂ ਕਹੂੰਗਾ ਕਿ ਤੈਨੂੰ ਜਨਤਕ ਮਾਫੀ ਮੰਗਣੀ ਚਾਹੀਦੀ ਆ। ਔਰ ਇਹ ਜਿਹੜਾ ਪਰਿਵਾਰਾਂ ਦਾ ਨੁਕਸਾਨ ਹੋਇਆ, ਅਸੀਂ ਪਹਿਲਾਂ ਮੰਗ ਕੀਤੀ ਪੱਚੀ ਪੱਚੀ ਲੱਖ ਰੁਪਏ, ਬਹੁਤ ਗਰੀਬ ਆਦਮੀ ਨੇ, ਦਿਹਾੜੀਦਾਰ ਨੇ। ਦੋ ਪਰਿਵਾਰ ਟਿੱਬੀ ਰਵਿਦਾਸਪੁਰ ਚ ਇਹੋ ਜਿਹੇ, ਚਾਰ ਚਾਰ ਲੜਕੀਆਂ ਨੇ ਪੜ੍ਹੀਆਂ ਲਿਖੀਆਂ। ਇੱਕ ਇੱਕ ਪਰਿਵਾਰ ਹੈ, ਚਾਰ ਲੜਕੀਆਂ, ਮਾਤਾ ਅੰਗਹੀਨ ਹੈ, ਉਹਦਾ ਘਰ ਵਾਲਾ ਮਰ ਗਿਆ ਵਾ, ਉਹਨਾਂ ਦਾ ਤਾਂ ਰੋਜ਼ੀ ਰੋਟੀ ਦਾ ਸਾਧਨ ਖਤਮ ਹੋ ਗਿਆ, ਉਹਨੀ ਜ਼ਿੰਦਗੀ ਟੋਟਲ ਹਨੇਰਾ ਹੋ ਗਿਆ। ਪੱਚੀ ਲੱਖ ਰੁਪਏ ਕੰਪਨਸੇਸ਼ਨ ਔਰ ਜਿਹੜਾ ਹੈਗਾ ਉਹਨਾਂ ਦੇ ਪਰਿਵਾਰ ਜਿਹੜੇ ਵਿਸ਼ੇਸ਼ ਤੌਰ ਤੇ ਚਾਰ ਚਾਰ ਲੜਕੀਆਂ ਵਾਲੇ ਪਰਿਵਾਰ ਆ, ਉਹਨਾਂ ਨੂੰ ਇੱਕ ਇੱਕ ਸਰਕਾਰੀ ਨੌਕਰੀ ਮਿਲਣੀ ਚਾਹੀਦੀ, ਕਿਉਂਕਿ ਸਰਕਾਰ ਦੀ ਨਲਾਇਕੀ ਨਾਲ ਮੌਤਾਂ ਹੋਈਆਂ। ਇਹ ਕੋਈ ਛੋਟਾ ਮੋਟਾ ਧਾਂਦਲੀ ਨਹੀਂ। This is absolute organised liquor mafia operating in Sangrur. ਇੱਕ ਔਰ ਲਿਕਰ ਮਾਫੀਆ ਬਿਨਾਂ ਸਰਕਾਰੀ ਤੰਤਰ, ਸਿਆਸੀ ਸ਼ਹਿ ਅਤੇ ਪੁਲਿਸ ਦੀ ਮਿਲੀ ਭੁਗਤ ਤੋਂ ਬਗੈਰ ਇਹ ਮਾਫੀਆ ਚੱਲ ਹੀ ਨਹੀਂ ਸਕਦਾ। ਇਸ ਕਰਕੇ ਇਹਦੀ ਜਾਂਚ, ਨਿਆਇਕ ਜਾਂਚ ਮੰਗੀ ਅਸੀਂ, judicial inquiry, not this S I T. It's a bogus S I T. ਅੱਗੇ ਐਸਆਈਟੀਜ਼ ਆਪਾਂ ਬਹੁਤ ਦੇਖੀਆਂ ਨੇ। ਭਗਵੰਤ ਮਾਨ ਹੀ ਕਹਿੰਦਾ ਸੀ ਜਦੋਂ ਕਿ ਗੱਲ ਨੂੰ ਠੰਡੇ ਬਸਤੇ 'ਚ ਪਾਉਣਾ ਹੋਵੇ ਤੇ ਐਸਆਈਟੀ ਬਣਾ ਦਿਆ ਕਰੋ। ਇਹ ਐਸਆਈਟੀ ਸਾਨੂੰ ਪ੍ਰਵਾਨ ਨਹੀਂ। ਇਹਦੇ 'ਚ ਜੁਡੀਸ਼ੀਅਲ ਇਨਕੁਆਇਰੀ ਕਰਕੇ ਤੇ ਦੋਸ਼ੀਆਂ ਨੂੰ ਪੁਖਤਾ ਸਜ਼ਾ ਮਿਲਣੀ ਚਾਹੀਦੀ।
ਗੱਲ ਝੂਠੇ ਕੇਸਾਂ ਦੀ ਚੱਲ ਰਹੀ ਹੈ ਜੀ, ਅੰਮ੍ਰਿਤਪਾਲ ਜੀ ਦਾ ਕੇਸ ਕਿਵੇਂ ਦੇਖ ਰਹੇ ਹੋ ਜੀ?
ਸਰ, ਮੇਰਾ ਸਵਾਲ ਇਹੀ ਹੈ ਜੀ ਸਰ।
ਗੱਲ ਝੂਠੇ ਕੇਸਾਂ ਦੀ ਚੱਲ ਰਹੀ।
ਅੰਮ੍ਰਿਤ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਉਹ ਤਾਂ ਕੀ ਕਹਿੰਦੇ ਹੁੰਦੇ ਕਿ ਸਿਖਰ ਦੇ ਲੈਵਲ ਦੀ ਅਨਿਆਏ ਹੋਇਆ ਨਾ ਲੋਕਾਂ ਦੇ ਨਾਲ।
ਹਾਂਜੀ ਹਾਂਜੀ।
ਐਨਐਸਏ ਲਾਉਣੀ ਪੰਜਾਬ ਦੇ ਨੌਜਵਾਨਾਂ ਤੇ, ਫਿਰ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜ ਦੇਣਾ, ਫਿਰ ਸਾਲ ਮੁੱਕਣ ਤੇ ਐਨਐਸਏ ਇੱਕ ਸਾਲ ਵਾਸਤੇ ਹੋਰ ਐਕਸਟੈਂਡ ਕਰ ਦੇਣੀ। ਇਹ ਕਿਸੇ ਪੁਰਾਣੀ ਸਰਕਾਰ ਨੇ ਇੰਨਾ ਜ਼ੁਲਮ ਨਹੀਂ ਢਾਇਆ ਆਪਣੇ ਹੀ ਸੂਬੇ ਦੇ ਨੌਜਵਾਨ। ਅਗਰ ਉਹਨਾਂ ਨੇ ਕੁਝ ਗਲਤ ਕੀਤਾ ਸੀਗਾ, ਕੋਈ ਅਜਨਾਲੇ ਇਨਸੀਡੈਂਟ ਹੋ ਗਿਆ ਸੀਗਾ, ਤੁਸੀਂ ਲੋਕਲ ਪੁਲਿਸ ਉਹਦੀ ਟ੍ਰਾਇਲ ਕਰੇ, ਤਿੰਨ ਸੌ ਸੱਤ ਲਾਓ, ਚਾਰ ਸੌ ਬਵੰਜਾ ਲਾਓ, ਅੰਮ੍ਰਿਤਸਰ ਟ੍ਰਾਇਲ ਕਰੋ, ਅੰਮ੍ਰਿਤਸਰ ਜੇਲ੍ਹ 'ਚ ਰੱਖੋ। ਆਪਣੇ ਨੌਜਵਾਨਾਂ ਨੂੰ ਹੈਂਡਓਵਰ ਕਰਤਾ ਪਲੇਟ ਵਿੱਚ ਧਰ ਕੇ ਬੀਜੇਪੀ ਤੇ ਦਿੱਲੀ ਦੀ ਸਰਕਾਰ ਨੂੰ ਕਿ ਇਹਨਾਂ ਨੂੰ ਡਿਬਰੂਗੜ੍ਹ ਲੈ ਜਾਓ। ਇਹ ਇੱਕ ਅਨਿਆਏ ਦਾ ਚਿੰਨ੍ਹ ਮੈਂ ਸਮਝਦਾ ਵਾਂ। ਔਰ ਅੱਜ ਵੀ ਜੇ ਭਗਵੰਤ ਮਾਨ ਵਿੱਚ ਕੋਈ ਜ਼ਮੀਰ ਜਾਗਦੀ ਆ, ਉਹ ਐਨਐਸਏ ਜਿਹੜੀ ਉਹਨਾਂ ਨੇ ਐਕਸਟੈਂਡ ਕੀਤੀ ਅਗਲੇ ਸਾਲ ਦੀ, ਉਹ ਉਹ ਐਨਐਸਏ ਦੀ ਡਿਟੈਂਸ਼ਨ ਕੁਐਸ਼ ਹੋਣੀ ਚਾਹੀਦੀ ਹੈ ਔਰ ਉਹਨਾਂ ਨੂੰ ਅਗਰ ਕੋਈ ਗੱਲ ਵੀ ਟ੍ਰਾਇਲ ਕਰਨੀ, they should be brought back to Amritsar and Punjab jail.
Khaira ਸਾਹਿਬ, ਮੇਰਾ ਸਵਾਲ ਥੋੜਾ ਜਿਹਾ ਵਿੱਚ ਹੈਗਾ ਵੀ ਹਾਈ ਕਮਾਨ ਵੱਲੋਂ ਤੁਹਾਨੂੰ ਕੋਈ ਇਸ਼ਾਰਾ ਮਿਲਿਆ ਹੈ ਕਿਤੋਂ ਚੋਣਾਂ ਲੜਨ ਵਾਸਤੇ, ਸੰਗਰੂਰ ਜਾਂ ਕਿਤੇ ਹੋਰ ਕੋਈ ਇਸ਼ਾਰਾ ਮਿਲਿਆ ਹੈ?
ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਵਾ ਤੁਹਾਨੂੰ ਮੈਂ ਇਸ ਤਰ੍ਹਾਂ ਹੈਗਾ ਵਾ ਕਿ ਤੁਹਾਨੂੰ ਪਤਾ ਕਿ ਪਾਰਟੀ ਇੱਕ ਪ੍ਰੋਸੈਸ ਦੇ ਰਾਹੀਂ ਚੱਲਦੀ ਆ।
ਕੋਈ ਟਾਈਮ ਘੱਟ ਹੈ ਜੀ, ਤਿਆਰੀ ਵੀ ਤੁਸੀਂ ਕਰਨੀ ਹੈ।
ਇੱਕ ਪੰਜਾਬ ਲੈਵਲ ਦੀ ਪਹਿਲਾਂ ਸਕਰੀਨਿੰਗ ਕਮੇਟੀ ਹੁੰਦੀ, ਫਿਰ ਸੈਂਟਰਲ ਇਲੈਕਸ਼ਨ ਕਮੇਟੀ। ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਅਗਰ party Punjab high command party ਕੋਈ ਕੋਈ ਇਸ ਤਰ੍ਹਾਂ ਦਾ ਸਮਝੇਗੀ ਕਿ ਮੈਨੂੰ ਕਿਤੋਂ ਕਿਤੋਂ ਲੜਾਉਣਾ ਹੈ, ਤਾਂ ਮੈਂ ਭੱਜਣ ਵਾਲਾ ਬੰਦਾ ਨਹੀਂਗਾ, ਮੈਂ ਲੜੂੰਗਾ ਜ਼ਰੂਰ, ਫਿਰ ਮੈਂ ਲੜੂੰਗਾ, ਲੇਕਿਨ ਲੈਟ ਦਾ ਪਾਰਟੀ ਡਿਸਾਈਡ। ਤੁਹਾਨੂੰ ਆਪਣੇ ਸਮੇਂ ਸਿਰ ਪਤਾ ਲੱਗ ਜਾਏ। ਹਾਂਜੀ ਹਾਂਜੀ ਸਰ,
ਇਸ ਬੀਬੀ ਦੀ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਜੀਐਮਸੀ ਭਰਪੂਰੇ ਨੂੰ ਕਹਿ ਰਿਹਾ ਕਿ ਬੇਟਾ, ਤੈਨੂੰ ਚਾਰ ਪੰਜ ਲੱਖ ਰੁਪਇਆ ਤਾਂ ਅਮਨ ਅਰੋੜਾ ਦੇਊ।
ਹਾਂਜੀ।
ਪਰਚਾ ਦਰਜ ਕਰਾਉਣ ਵਾਸਤੇ, ਔਰ ਗਿਆਰਾਂ ਲੱਖ ਦੀ ਕੋਈ ਸਕੀਮ ਹੈ ਸਰਕਾਰ ਦੀ, ਇਹ ਬੀਬੀ ਦੀ ਵਰਡਿੰਗ ਹੈ ਵੀ ਗਿਆਰਾਂ ਲੱਖ ਦੀ ਕੋਈ ਸਕੀਮ ਹੈ, ਤੁਸੀਂ ਪਰਚਾ ਦਰਜ ਕਰਾਓ, ਸਰਕਾਰ ਤੋਂ ਸਕੀਮ ਲਓ।
ਆ ਦੇਖੋ, ਆ ਦੇਖੋ, ਆ ਦੇਖੋ, ਮਤਲਬ ਕੀ ਪੁਲਿਸ ਤੇ ਐਮਐਲਏਸ ਤੇ ਮਿਨਿਸਟਰਸ ਇੱਕ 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 ਲੜਕੀ ਨੂੰ ਦਾ ਮਿਸਯੂਜ਼ ਕਰਨ ਵਾਸਤੇ ਬਣਾਏ ਸੀ ਅਸੀਂ ਉਹਨੂੰ? ਉਹਨੂੰ ਆਫਰ ਕਰ ਰਹੇ ਕਿ ਤੈਨੂੰ ਚਾਰ ਪੰਜ ਲੱਖ ਰੁਪਏ ਅਸੀਂ ਦੇਵਾਂਗੇ ਤੇ ਗਿਆਰਾਂ ਲੱਖ ਰੁਪਏ ਤੈਨੂੰ ਕੋਈ ਸਕੀਮ 'ਚ ਲੈ ਕੇ ਦੇਵਾਂਗੇ। ਇਹ ਤਾਂ ਆਹ ਤਾਂ ਜਿਹੜਾ ਕੇਸ ਹੈਗਾ ਨਾ, ਇਹ ਪ੍ਰੂਵਨ ਕੇਸ ਹੋ ਗਿਆ। ਇੱਕ ਤਾਂ ਹੁੰਦਾ ਨਾ ਕਿ ਬੰਦਾ ਫੜਿਆ ਜੀ, ਹਲੇ ਇਨਕੁਆਇਰੀ ਚੱਲ ਰਹੀ ਹੈ ਜੀ, ਬੰਦਾ ਅੰਦਰ ਹੈ ਜੀ, ਜ਼ਮਾਨਤ ਹੋ ਗਈ ਜੀ। ਇਹ ਤਾਂ ਪ੍ਰੂਵਨ ਕੇਸ ਹੋ ਗਿਆ।
ਤੁਸੀਂ ਸਕੀਮ ਬਾਰੇ ਭਗਵੰਤ ਮਾਨ ਨੂੰ ਸਵਾਲ ਕਰੋ ਜੀ।
ਇਹਦੇ ਵਿੱਚ ਇਹਦੇ ਵਿੱਚ ਇਹਦੇ ਵਿੱਚ ਭਗਵੰਤ ਮਾਨ ਨੂੰ ਚਾਹੀਦਾ ਵਾ ਕਿ ਇਮੀਡੀਏਟਲੀ ਅਮਨ ਅਰੋੜੇ ਨੂੰ ਡ੍ਰੌਪ ਕਰੇ ਕੈਬਨਿਟ ਚੋਂ, ਇੱਕ ਹਾਈ ਲੈਵਲ ਇਨਕੁਆਇਰੀ ਇੰਸਟੀਚਿਊਟ ਕਰੇ ਔਰ ਉਹ ਡੀਐਸਪੀ ਨੂੰ ਸਸਪੈਂਡ ਕਰੇ ਤੇ ਤਾਂ ਇਹਨਾਂ ਨੂੰ ਇਨਸਾਫ ਮਿਲੇਗਾ। ਔਰ ਜਿਹੜੀ ਗੱਲ ਉਹ ਕਹਿ ਰਹੇ ਨੇ, ਕਿਹੜੀ ਸਕੀਮ ਹੈ ਤੇਰੇ ਕੋਲ ਜਿੱਥੋਂ ਤੂੰ ਗਿਆਰਾਂ ਲੱਖ ਰੁਪਇਆ ਝੂਠੇ ਬਲਾਤਕਾਰ ਦੇ ਇਲਜ਼ਾਮ ਲਵਾਉਣ ਵਾਸਤੇ ਰੱਖਿਆ ਹੋਇਆ, ਉਹਦੇ ਬਾਰੇ ਵੀ ਸਾਨੂੰ ਪੰਜਾਬ ਦੇ ਲੋਕਾਂ ਨੂੰ ਜਾਣਕਾਰੀ ਮਿਲਣੀ ਚਾਹੀਦੀ।
ਖਹਿਰਾ ਸਾਹਿਬ, ਗੱਲ ਸਿਆਸਤ ਦੀ ਕੀਤੀ, ਸੁਨਾਮ ਚ ਟਕਸਾਲੀ ਆਗੂ ਕਾਂਗਰਸ ਦੇ ਛੁਪੇ ਬੈਠੇ ਨੇ, ਬਾਹਰ ਨਹੀਂ, ਓਪਨਲੀ ਨਹੀਂ ਆ ਰਹੇ, ਕੀ ਕਹਿਣਾ ਚਾਹੋਗੇ? ਜਦ ਤੱਕ ਬਲਾਕ ਪ੍ਰਧਾਨ ਨਵਾਂ ਬਣਿਆ, ਉਸ ਤੋਂ ਬਾਅਦ ਤਾਂ ਜ਼ਿਆਦਾ ਹੀ ਕਾਂਗਰਸ ਦੇ ਡਾਊਨ।
ਦੇਖੋ, ਇਸ ਵਕਤ ਕੀ ਆ ਕਿ ਸਾਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਭੈ ਭੀਤ ਕੀਤਾ ਹੋਇਆ ਵਾ। ਅੱਜ ਵੀ ਮੈਂ ਜਦੋਂ ਇੱਥੇ ਪਹੁੰਚਿਆ, ਸਾਡੇ ਚਾਰ ਪੰਜ ਕਾਉਂਸਲਰਸ ਨੇ, ਉਹਨਾਂ ਦੀ ਹਮਦਰਦੀ ਕਾਂਗਰਸ ਨਾਲ ਹੀ ਆ, ਉਹਨਾਂ ਨੇ ਰਹਿਣਾ ਅਖੀਰ ਕਾਂਗਰਸ ਨਾਲ ਹੀ ਆ। ਲੇਕਿਨ ਸਰਪੰਚਾਂ ਨੂੰ, ਕਾਉਂਸਲਰਸ ਨੂੰ ਕਿਸੇ ਦੀ ਇਨਕੁਆਇਰੀ ਖੋਲਤੀ, ਕਿਸੇ ਨੂੰ ਸਸਪੈਂਡ ਕਰਤਾ, ਕਿਸੇ ਤੇ ਪਰਚਾ ਦਰਜ ਕਰਾਤਾ। ਇਹ ਪਿਛਲੇ ਦੋ ਸਾਲਾਂ ਦੇ ਵਿੱਚ ਤਾਈਓ ਸਾਡਾ ਜਦੋਂ ਅਲਾਈਅੰਸ ਬਾਰੇ ਪੁੱਛਿਆ ਗਿਆ, ਨੜਿਨਵੇਂ ਪੁਆਇੰਟ ਨੌਂ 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 ਕੇਡਰ ਨੇ ਕਿਹਾ ਕਿ ਅਸੀਂ ਇਹਨਾਂ ਦੇ ਨਾਲ ਅਲਾਈਅੰਸ ਦੇ ਹੱਕ ਵਿੱਚ ਨਹੀਂ, ਕਿ ਕਾਟਾ ਮਾਰਿਆ, ਤਾਂ ਕਰਕੇ ਅਸੀਂ ਅਲੱਗਾ ਅਲੱਗਾ ਪੰਜਾਬ ਦੇ ਵਿੱਚ ਚੋਣਾਂ ਲੜ ਰਹੇ ਹਾਂ। ਇਹਨਾਂ ਦੇ ਇਹਨਾਂ ਦੇ ਕਿਰਦਾਰ, ਜੋ ਇਹਨਾਂ ਨੇ ਅਨਿਆਏ ਕੀਤਾ, ਜੋ ਇਹਨਾਂ ਨੇ ਬਦਲਾਖੋਰੀ ਦੀ ਰਾਜਨੀਤੀ ਕੀਤੀ, ਉਹਦਾ ਨਤੀਜਾ ਹੀ ਅੱਜ ਆਮ ਆਦਮੀ ਪਾਰਟੀ ਭੁਗਤ ਰਹੀ ਆ। ਤੇ ਮੈਂ ਕੋਈ ਹੰਕਾਰ ਨਾ ਸਮਝੋ, ਮੈਨੂੰ ਲੱਗਦਾ ਕਿ ਇਸ ਵਾਰੀ ਸੰਗਰੂਰ ਦੇ ਵਿੱਚ ਇਹਨਾਂ ਦੀ ਜਿਹੜੀ ਅਖੌਤੀ ਰਾਜਧਾਨੀ ਉਹ ਢਹਿਣ ਵਾਲੇ ਪਾਸੇ ਨੂੰ ਤੁਰੀ ਜਾਂਦੀ ਆ, ਇਹ ਮੈਨੂੰ ਨਜ਼ਰ ਆ ਰਿਹਾ ਤੁਹਾਨੂੰ।
ਸਰ, ਇੱਕ ਗੱਲ ਤੁਹਾਡੀ ਵਿਸ਼ ਸੀ ਵੀ ਪੂਰੀ ਹੋ ਗਈ। ਕੱਲ ਮੈਂ ਫੇਸਬੁੱਕ ਤੇ ਤੁਹਾਡੇ ਪੇਜ ਤੇ ਪੜ੍ਹ ਰਿਹਾ, ਦੇਖ ਰਿਹਾ ਸੀ, ਤੁਹਾਨੂੰ ਸੁਣ ਰਿਹਾ ਸੀ ਵੀ ਤੁਹਾਡੀ ਇੱਕ ਵਿਸ਼ ਪੂਰੀ ਹੋ ਗਈ, ਦੂਜੀ ਹੋਣ ਵਾਲੀ ਹੈ।
ਦੇਖੋ, ਮੈਂ ਕੋਈ ਕਿਸੇ ਦੀ ਗ੍ਰਿਫਤਾਰੀ ਤੇ ਜ਼ਿੰਦਗੀ 'ਚ ਕਦੀ ਖੁਸ਼ੀ ਨਹੀਂ ਪ੍ਰਗਟਾਈ, ਪਰ ਕੇਜਰੀਵਾਲ ਸਾਹਿਬ ਨੂੰ ਸਿਰਫ ਇੰਨਾ ਸੁਨੇਹਾ ਦਿੱਤਾ ਵਾ ਕਿ ਤੁਸੀਂ ਉੱਥੇ ਕੋਸਦੇ ਬੀਜੇਪੀ ਨੂੰ ਕਿ ਈਡੀ ਔਰ ਸੀਬੀਆਈ ਹਮਾਰੇ ਸਾਥ ਬਹੁਤ ਜ਼ੁਲਮ ਕਰ ਰਹੀ ਹੈ, ਹਮ ਕੱਟੜ ਇਮਾਨਦਾਰ ਹੈ, ਤੇ ਤੁਸੀਂ ਉਹਨਾਂ ਤੇ ਇਲਜ਼ਾਮ ਲਾਉਂਦੇ ਹੋ ਤੇ ਉਹਦੇ ਨਾਲੋਂ ਵੱਧ ਅਤਿਆਚਾਰ ਪੰਜਾਬ ਪੁਲਿਸ ਦੇ ਜ਼ਰੀਏ, ਵਿਜੀਲੈਂਸ ਵਿਭਾਗ ਦੇ ਜ਼ਰੀਏ ਇੱਥੇ ਪੰਜਾਬ ਦੇ ਵਿੱਚ ਕਹਿਰ ਢਾਇਆ ਵਾ। ਫਿਰ ਤੁਹਾਡੇ ਤੇ ਮੋਦੀ ਤੇ ਬੀਜੇਪੀ ਦੇ ਵਿੱਚ ਕੀ ਫਰਕ ਹੈ? ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ। ਔਰ ਉੱਥੇ ਕੱਟੜ ਇਮਾਨਦਾਰ, ਜਦ ਕਿ ਸੁਪਰੀਮ ਕੋਰਟ ਨੇ ਹੋਲਡ ਕੀਤਾ ਵਾ। ਸੁਪਰੀਮ ਕੋਰਟ ਨੇ ਜਦੋਂ ਮਨੀਸ਼ ਸਿਸੋਡੀਆ ਤੇ ਸਤਿੰਦਰ ਜੈਨ ਦੀਆਂ ਜ਼ਮਾਨਤਾਂ ਰਿਜੈਕਟ ਕੀਤੀਆਂ, they have they have they have observed ਕਿ ਇਸ ਸ਼ਰਾਬ ਘੁਟਾਲੇ ਵਿੱਚ ਤਿੰਨ ਸੌ ਅਠੱਤੀ ਕਰੋੜ ਰੁਪਏ ਦੀ ਪੈਸੇ ਦੀ ਟ੍ਰੇਲ ਸਾਬਤ ਹੋ ਰਹੀ ਹੈ। ਉਹ ਫਿਰ ਵੀ ਕੱਟੜ ਇਮਾਨਦਾਰ ਹੈ। ਤੇ ਖਹਿਰੇ ਨੂੰ ਚਾਰ ਮਹੀਨਿਆਂ ਦੇ ਵਿੱਚ ਜ਼ਮਾਨਤ ਮਿਲਦੀ ਆ। ਜ਼ਮਾਨਤ ਵਾਲੇ ਦਿਨ ਇੱਕ ਪਰਚਾ ਦਰਜ ਹੋਰ ਹੁੰਦਾ, ਉਹਦੇ 'ਚ ਵੀ ਜ਼ਮਾਨਤ ਮਿਲ ਜਾਂਦੀ ਆ, ਜਿਹਦੇ ਖਿਲਾਫ ਹਾਈ ਕੋਰਟ ਦੇ ਜੱਜ ਸਾਹਿਬ ਨੇ ਜਦੋਂ ਮੈਨੂੰ ਬੇਲ ਦਿੱਤੀ, ਉਹਨਾਂ ਨੇ ਕਿਹਾ evidence against Khaira is sketchy. Sketchy ਮਤਲਬ ਦਾ ਬੜਾ ਕਮਜ਼ੋਰ ਐਵੀਡੈਂਸ ਪੇਸ਼ ਕੀਤਾ ਪੁਲਿਸ ਨੇ, ਪਰ ਅਸੀਂ ਫਿਰ ਵੀ ਸਮਗਲਰ ਆ। ਸੋ ਇਹ ਦੋਹਰੇ ਮਾਪਦੰਡ ਦਾ ਖਮਿਆਜ਼ਾ ਅੱਜ ਕੇਜਰੀਵਾਲ ਸਾਹਿਬ ਜਿਹੜੇ ਭੁਗਤ ਰਹੇ ਨੇ। ਇਹ ਤਾਂ ਸ਼ਰਾਬ ਦੇ ਘੁਟਾਲੇ ਦੀ ਪੰਜਾਬ ਦੀ ਨੀਤੀ ਦੀ ਕਿਤੇ ਇਨਵੈਸਟੀਗੇਸ਼ਨ ਹੋਈ ਆ, ਤੁਹਾਡੇ ਹਰਪਾਲ ਚੀਮੇ ਵਗੈਰਾ ਸਾਰੇ ਅੰਦਰ ਜਾਣਗੇ। ਇਹ ਸਮੇਂ ਦੀ ਗੱਲ ਹੀ ਹੈਗੀ ਆ। They will all be arrested, let me tell you, because it is the same policy ਜਿਹੜੀ ਦਿੱਲੀ 'ਚ ਹੋਈ ਆ, ਉਹ ਬਿਲਕੁਲ ਟੇਲਰ ਮੇਡ ਪਾਲਿਸੀ ਆ। ਉਹਨੂੰ ਬਿਲਕੁਲ ਕਾਪੀ ਪੇਸਟ ਕਰਕੇ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਹੀ ਪੈਸਾ ਪੰਜਾਬ ਦੇ ਵਿੱਚ ਖਾਧਾ ਗਿਆ, ਜਿੱਦਾਂ ਦਿੱਲੀ ਦੇ ਵਿੱਚ ਸ਼ਰਾਬ ਘੁਟਾਲੇ ਵਿੱਚ ਖਾਧਾ ਗਿਆ।
ਖਹਿਰਾ ਸਾਹਿਬ, ਖਹਿਰਾ ਸਾਹਿਬ, ਖਹਿਰਾ ਸਾਹਿਬ, ਬੇਬਾਕੀ ਨਾਲ ਬੋਲਣ ਦਾ ਜਿਹੜਾ ਖਮਿਆਜਾ ਤੁਹਾਨੂੰ ਪਹਿਲਾਂ ਹੀ ਭੁਗਤਣਾ ਪੈਂਦਾ ਰਿਹਾ ਹੈਗਾ।
ਖਹਿਰਾ ਸਾਹਿਬ, ਆਮ ਆਦਮੀ ਪਾਰਟੀ ਦੇ
ਹੁਣ ਵੀ ਜਿੱਥੇ ਤੁਹਾਡੇ ਨੈਸ਼ਨਲ ਲੀਡਰ ਹੈ ਉਹ ਕੇਜਰੀਵਾਲ ਦੀ ਗ੍ਰਿਫਤਾਰੀ ਦੀ ਨਿੰਦਾ ਕਰ ਰਹੇ ਆ, ਤੁਸੀਂ ਖੁਸ਼ੀ ਦਾ ਇਜ਼ਹਾਰ ਕਰ ਰਹੇ ਹੋ, ਜਿਹੜਾ ਵੀ ਲੱਗਦਾ ਨਹੀਂ ਕੋਈ ਜਿੱਤ ਹੋਣੀ ਹੈ।
ਨਹੀਂ, ਮੈਂ ਖੁਸ਼ੀ ਖੁਸ਼ੀ ਸ਼ਬਦ ਨਹੀਂ ਵਰਤ ਰਿਹਾ। ਮੈਂ ਤਾਂ ਕਹਿ ਰਿਹਾ ਕਿ ਆਪਣੇ ਕੀਤੇ ਦਾ ਭੁਗਤ ਰਹੇ ਨੇ। ਆਪਾਂ ਸਾਰੇ ਕਰਮਾ ਥਿਉਰੀ ਵਿੱਚ ਵਿਸ਼ਵਾਸ ਰੱਖਦੇ ਹਾਂ, ਕਿਉਂਕਿ ਤੁਹਾਡੇ ਕਰਮ ਤੁਹਾਡੇ ਮੂਹਰੇ ਆਉਂਦੇ ਨੇ, ਤਾਂ ਉਹ ਆਪਣੇ ਕਰਮਾਂ ਦਾ ਕੀਤਾ ਹੋਇਆ ਗਲਤ ਕੰਮਾਂ ਦਾ ਭੁਗਤ ਰਹੇ ਨੇ। ਇੰਡੀਆ ਅਲਾਇੰਸ ਕੀ ਕਰਦਾ ਦਿੱਲੀ ਵਿੱਚ, ਨੈਸ਼ਨਲ ਲੈਵਲ ਤੇ, we have nothing to do with that. ਸਾਡਾ ਕੋਈ ਇਹਨਾਂ ਨਾਲ ਅਲਾਇੰਸ ਨਹੀਂਗਾ। ਔਰ ਜਿਸ ਢੰਗ ਦੇ ਨਾਲ ਝੂਠੇ ਪਰਚਿਆਂ 'ਚ ਫਸਾਇਆ ਸੁੱਖੀ ਜਿੰਮ ਵਾਲੇ ਨੂੰ ਬਲਾਤਕਾਰ 'ਚ, ਤੁਸੀਂ ਦੱਸੋ ਕੋਈ ਅਲਾਇੰਸ ਇਹਨਾਂ ਇਹੋ ਜਿਹੀ ਪਾਰਟੀ ਨਾਲ ਹੋ ਸਕਦਾ ਸੀ ਕਦੇ? ਤਾਂ ਕਰਕੇ ਅਸੀਂ ਇੰਡੀਪੈਂਡੈਂਟਲੀ ਆਪਣਾ ਕੰਮ ਕਰ ਰਹੇ ਹਾਂ।
ਖਹਿਰਾ ਸਾਹਿਬ, ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਕਹਿ ਰਹੀ ਹੈ ਕਿ ਕੇਜਰੀਵਾਲ ਇਨਕਲਾਬੀ ਯੋਧਾ।
ਨਹੀਂ, ਇਹਦੇ 'ਚ ਇਨਕਲਾਬ ਕੀ ਰਹਿ ਗਿਆ ਜੀ? ਜਿਹੜਾ ਦਿੱਲੀ ਦਾ ਇਸ ਵੇਲੇ ਕੀ ਹੋਇਆ, ਮੈਂ ਸਮਝਾ ਦਿੰਦਾ ਤੁਹਾਨੂੰ। ਦਿੱਲੀ ਦੇ ਸ਼ਰਾਬ ਘੁਟਾਲੇ ਜਿਹੜੀ ਵੀਹ ਇੱਕੀ ਵਿੱਚ ਪਾਲਿਸੀ ਬਣਾਈ ਇਹਨਾਂ ਨੇ, ਉਦੋਂ ਸ਼ਰਾਬ ਦੀ ਜਿਹੜੀ ਵਿਕਰੀ ਸੀਗੀ, ਮਗਰਲੇ ਸਾਲਾਂ ਨਾਲੋਂ ਸ਼ਰਾਬ ਦੀ ਵਿਕਰੀ ਡਬਲ ਹੋਈ ਆ। ਪਹਿਲਾਂ ਅਠੱਤਰ ਸੌ ਕਰੋੜ ਰੁਪਏ ਦੀ ਆਮਦਨ ਹੁੰਦੀ ਰਹੀ ਸਰਕਾਰੀ ਠੇਕਿਆਂ ਚੋਂ। ਜਦੋਂ ਇਹਨਾਂ ਨੇ ਨੀਤੀ ਬਣਾਈ ਪ੍ਰਾਈਵੇਟ ਸੈਕਟਰ ਨੂੰ ਦੇ ਕੇ, ਸ਼ਰਾਬ ਦੀ ਨੀਤੀ ਦਾ ਆਮਦਨ ਸੇਲ ਸ਼ਰਾਬ ਦੀ ਵੱਧ ਗਈ ਤੇਰਾਂ ਹਜ਼ਾਰ ਕਰੋੜ ਦੀ। ਜਿਹੜਾ ਸਰਕਾਰ ਨੂੰ ਰੈਵਨਿਊ ਆਉਂਦਾ ਸੀ ਪਹਿਲਾਂ ਤਿੰਨ ਸੌ ਬਾਰਾਂ ਕਰੋੜ ਰੁਪਇਆ ਖਜ਼ਾਨੇ 'ਚ ਐਕਸਾਈਜ਼ ਦਾ ਜਮ੍ਹਾਂ ਹੁੰਦਾ ਸੀ, ਉਹ ਘਟ ਕੇ ਰਹਿ ਗਿਆ ਕੋਈ ਸਤਾਈ ਕਰੋੜ ਰੁਪਇਆ। ਜਿਹੜਾ ਹੋਲਸੇਲਰਸ ਨੂੰ, ਜਿਹੜਾ ਪਹਿਲਾਂ ਸਰਕਾਰ ਦੇ ਸਰਕਾਰੀ ਕਾਰਪੋਰੇਸ਼ਨ 'ਚ ਪੈਸਾ ਕਮਾਉਂਦੀ ਸੀ, ਕਮਿਸ਼ਨ ਲੈਂਦੀ ਸੀ, ਉਹ ਸਾਰਾ ਕਮਿਸ਼ਨ ਵੱਧ ਕੇ ਪ੍ਰਾਈਵੇਟ ਹੱਥਾਂ ਦੇ ਵਿੱਚ ਚਲੇ ਗਿਆ। ਕੁੱਲ ਮਿਲਾ ਕੇ ਜਿਹੜਾ ਈਡੀ ਦੇ ਇਲਜ਼ਾਮ ਨੇ ਕਿ ਇਹ ਛੇ ਸੌ ਕਰੋੜ ਰੁਪਏ ਦਾ ਘੁਟਾਲਾ ਉਹ ਸਾਬਤ ਹੋ ਰਿਹਾ। ਉਹਨਾਂ ਨੇ ਇਹਨੂੰ ਕੇਜਰੀਵਾਲ ਨੂੰ ਕਿੰਗ ਪਿਨ ਨਾਮਜ਼ਦ ਕੀਤਾ ਵਾ। ਹੁਣ ਜਾਂ ਤਾਂ ਜੇ ਕਹਿੰਦੇ ਨੇ ਕਿ ਅਸੀਂ ਬਿਲਕੁਲ ਬੇਗੁਨਾਹ ਵਾਂ, ਤੇ ਫਿਰ ਇਹ ਪਹਿਲਾਂ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਕਹਿਣਾ ਚਾਹੀਦਾ ਕਿ ਅਸੀਂ ਸੁਪਰੀਮ ਕੋਰਟ ਤੇ ਹਾਈ ਕੋਰਟ ਵਿੱਚ ਸਾਨੂੰ ਕੋਈ ਯਕੀਨ ਨਹੀਂਗਾ, ਅਸੀਂ ਨਿਆਂਪਾਲਿਕਾ ਨੂੰ ਨਹੀਂ ਮੰਨਦੇ, ਫਿਰ ਕਹਿ ਸਕਦੇ ਨੇ ਕਿ ਅਸੀਂ ਇਮਾਨਦਾਰ ਹਾਂ, ਵਰਨਾ ਇਹ ਸਾਬਤ ਹੋ ਜਾ ਰਹੇ ਨੇ ਕਿ ਇਹ ਕੱਟੜ ਬੇਈਮਾਨਾਂ ਦੀ ਪਾਰਟੀ ਬਣ ਕੇ ਰਹੀ। ਧੰਨਵਾਦ।
ਕੀ ਕਹਿਣਾ ਚਾਹੋਗੇ?